ਘੋੜੇ ਤਾਂ ਆਪਾਂ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਹੀ ਦਿਖਾਉਂਦੇ ਆ, ਪਰ ਅੱਜ ਘੋੜਿਆਂ ਦੇ ਨਾਲ ਨਾਲ ਤੁਹਾਨੂੰ ਕਾਠੀਆਂ ਵੀ ਦਿਖਾਉਣੀਆਂ ਨੇ, ਬਹੁਤ ਹੀ ਖੂਬਸੂਰਤ। ਹਰ ਰੋਜ਼ ਆਪਾਂ ਘੋੜਿਆਂ ਦੇ ਸ਼ੌਕੀਨਾਂ ਨੂੰ ਮਿਲਦੇ ਹਾਂ ਤੇ ਅੱਜ ਨਾਲ ਕਾਠੀਆਂ ਦੇ ਸ਼ੌਕੀਨ ਨੂੰ ਵੀ ਮਿਲਾਵਾਂਗੇ ਤੁਹਾਨੂੰ, ਯਾਦਵਿੰਦਰ ਸਿੰਘ ਜੀ ਸੰਘਾ, ਜੋ ਕਿ ਘੋੜਿਆਂ ਵਾਸਤੇ ਬਹੁਤ ਹੀ ਖੂਬਸੂਰਤ ਕਾਠੀਆਂ ਬਾਹਰੋਂ ਲੈ ਕੇ ਆਏ ਆ, ਕਿਉਂਕਿ ਸਾਰੀ ਫੈਮਿਲੀ, ਸਾਰੇ ਰਿਸ਼ਤੇਦਾਰ ਬਾਹਰ ਆ। ਇਹਨਾਂ ਦੇ ਰਿਸ਼ਤੇਦਾਰ ਹੁਣ ਪੰਜਾਬ ਦੇ ਵਿੱਚ ਘੋੜੀ ਆ। ਘੋੜਿਆਂ ਨੇ ਕਹਿੰਦੇ ਸਾਨੂੰ ਬੰਨਿਆ ਹੋਇਆ ਪੰਜਾਬ ਦੇ ਨਾਲ, ਸਾਡੀ ਜੜ ਨੇ ਘੋੜੇ, ਤੇ ਇਸ ਕਰਕੇ ਇਹਨਾਂ ਵਾਸਤੇ ਬਹੁਤ ਹੀ ਖੂਬਸੂਰਤ ਤੇ ਨਿਆਬ ਚੀਜ਼ਾਂ ਉਧਰੋਂ ਲੈ ਕੇ ਆਏ ਆ। ਕਾਠੀ ਮੈਂ ਤੁਹਾਨੂੰ ਦਿਖਾਊਂਗਾ। ਮੇਰੇ ਦੇਖਣ ਦੇ ਵਿੱਚ ਮੈਂ ਫਸਟ ਟਾਈਮ ਅਜਿਹੀ ਕਾਠੀ ਦੇਖੀ ਆ। ਕਾਠੀਆਂ ਹੋਰ ਵੀ ਬਹੁਤ ਨੇ ਇਹਨਾਂ ਕੋਲੇ। ਕਾਠੀਆਂ ਦੇ ਉੱਪਰ ਕਈਆਂ ਦੇ ਉੱਪਰ ਸੋਨਾ ਵੀ ਲਵਾਇਆ ਹੋਇਆ, ਕਈਆਂ ਦੇ ਉੱਪਰ ਚਾਂਦੀ ਵੀ ਲਵਾਈ ਹੁੰਦੀ ਆ। ਸ਼ੌਕ ਆਪੋ ਆਪਣਾ। ਤੇ ਜਿਹੜੀ ਅੱਜ ਕਾਠੀ ਦਿਖਾ ਰਿਹਾ, ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਆਹ ਦੇਖੋ, ਆਹ ਆ ਗਈ ਕਾਠੀ, ਬਹੁਤ ਹੀ ਸੋਹਣੀ। ਇਹ ਕਾਠੀ ਇਜਿਪਟ ਦੇ ਵਿੱਚੋਂ ਬਣਵਾ ਕੇ ਲੈ ਕੇ ਆਏ ਨੇ। ਇਹ ਕਹਿੰਦੇ ਸੀ YouTube ਦੇ ਉੱਪਰ ਦੇਖੀ ਸੀ, ਇੱਕ ਦੋ ਗੇੜੇ ਵੀ ਲੱਗੇ ਆ, ਕਿਉਂਕਿ ਸਪੈਸ਼ਲ ਜਾਣਾ, ਫਿਰ ਉਹ ਕਾਰੀਗਰ ਲੱਭਿਆ ਬਹੁਤ ਮੁਸ਼ਕਲ ਦੇ ਨਾਲ, ਤੇ ਫਿਰ ਉਹ ਤੋਂ ਇਹ ਕਾਠੀ ਬਣਵਾਈ। ਬਾਕੀ ਜਦੋਂ ਕਾਠੀ ਪੈ ਗਈ ਨਾ, ਉਦੋਂ ਤੁਸੀਂ ਘੋੜੇ ਦਾ ਰੋਹਬ ਦੇਖਿਓ ਤੇ ਕਾਠੀ ਦਾ ਰੋਹਬ ਦੇਖਿਓ। ਅਜਿਹੀ ਗੱਲ ਨਹੀਂ ਵੀ ਇਕੱਲੀ ਸ਼ੋਅ ਵਾਲੀ ਕਾਠੀ ਹੋਆ ਇਹ, ਇਹਦੇ ਉੱਪਰ ਸਵਾਰੀ ਵੀ ਹੁੰਦੀ ਆ। ਸਵਾਰੀ ਵੀ ਤੁਹਾਨੂੰ ਕਰਕੇ ਦਿਖਾਵਾਂਗੇ। ਆਹ ਦੇਖੋ ਕਾਠੀ ਦੇਖੋ ਪਹਿਲਾਂ ਤੁਸੀਂ, ਬਹੁਤ ਘੈਂਟ ਬਣੀ ਹੋਈ ਆ। ਜਦੋਂ ਇਹਨੂੰ ਹੱਥ ਲਾ ਕੇ ਮਹਿਸੂਸ ਕਰਦੇ ਸੀ ਨਾ, ਤਾਂ ਇਹ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਸੀ ਵੀ ਜਿਹੜੇ ਰਾਜੇ ਮਹਾਰਾਜੇ ਸੀ ਕਿਸੇ ਟਾਈਮ ਇਹੋ ਜਿਹੀਆਂ ਕਾਠੀਆਂ ਪਾ ਕੇ ਆਪਣੇ ਘੋੜਿਆਂ ਉੱਪਰ ਚੜ੍ਹਦੇ ਹੋਣੇ ਆ। ਬਾਕੀ ਆਪਣੇ ਪੰਜਾਬੀਆਂ ਦੇ ਸ਼ੌਕ ਵੱਖਰੇ ਆ, ਕਿਉਂਕਿ ਬਾਈ ਜੀ ਮੈਨੂੰ ਦੱਸਦੇ ਸੀ ਕਿ ਬਾਹਰ ਜਦੋਂ ਅਸੀਂ ਸਵਾਰੀ ਕਰਦੇ ਹਾਂ ਤਾਂ ਜਦੋਂ ਆਪਣੀਆਂ ਮੈਂ ਕਾਠੀਆਂ ਪਾਉਂਦਾ ਘੋੜਿਆਂ ਦੇ ਉੱਪਰ, ਤਾਂ ਗੋਰੇ ਵੀ ਖੜ੍ਹ ਖੜ੍ਹ ਦੇਖਦੇ ਆ, ਵੀ ਸ਼ੌਕ ਅਲੱਗ ਹੀ ਹੁੰਦੇ ਆ ਪੰਜਾਬੀਆਂ ਦੇ। ਤੇ ਬਾਕੀ ਸਪੈਸ਼ਲ ਇਜਿਪਟ ਦੇ ਵਿੱਚ ਜਾ ਕੇ ਇਹ ਕਾਠੀ ਬਣਵਾਈ ਆ, 2 ਤੋਂ 3 ਗੇੜੇ ਵੀ ਲੱਗੇ ਇਹਨਾਂ ਦੇ। ਬਾਕੀ ਫਿਰ ਸਿਆਣੀ ਗੱਲ ਆ ਵੀ ਸ਼ੌਕ ਕਿਹਨੂੰ ਕਹਿੰਦੇ ਆ, ਸ਼ੌਕ ਇਸੇ ਚੀਜ਼ ਨੂੰ ਕਹਿੰਦੇ ਆ। ਆਹ ਲਗਾਮ ਵੀ ਬਿਲਕੁਲ ਨਾਲ ਦੀ ਲੈ ਕੇ ਆਏ ਨੇ, ਇਹ ਵੀ ਬਹੁਤ ਖੂਬਸੂਰਤ ਆ। ਬਾਕੀ ਘੋੜਾ ਹੁਣ ਹੋ ਗਿਆ ਆਪਣਾ ਬਿਲਕੁਲ ਤਿਆਰ ਬਰ ਤਿਆਰ। ਆ ਤੁਸੀਂ ਸਾਹਮਣੇ ਦੇਖੋ, ਜਿਵੇਂ ਆਪਾਂ ਲਾੜੇ ਨੂੰ ਸਜਾ ਦਿੰਦੇ ਹੁੰਦੇ ਆ ਨਾ, ਤੇ ਉਵੇਂ ਕਾਠੀ ਪਾ ਕੇ ਘੋੜਾ ਐਵੇਂ ਸਜਾਤਾ, ਨਾਲ ਦੀ ਲਗਾਮ ਹੋ ਗਈ। ਬਾਕੀ ਆ ਛਾਤੀ ਦੇ ਉੱਪਰ ਦੇਖੋ, ਬਹੁਤ ਹੀ ਸੋਹਣਾ ਕਰਾਊਨ ਵੀ ਲੱਗਿਆ ਹੋਇਆ ਇਹਦੇ ਉੱਪਰ ਤੇ ਖੂਬਸੂਰਤ ਲੱਗ ਰਹੀ ਹੈ ਪੂਰੀ ਕਾਠੀ। ਆ ਦੇਖੋ ਛਾਤੀ ਉੱਪਰ ਘੋੜੇ ਵੀ ਬਣੇ ਹੋਏ ਆ, ਬਹੁਤ ਹੀ ਖੂਬਸੂਰਤ। ਤੇ ਘੋੜਾ ਯਾਰ ਇੰਨਾ ਕੁ ਜੱਚ ਜਾਂਦਾ ਨਾ ਕਾਠੀ ਪਾ ਕੇ ਵੀ ਦਿਲ ਕਰਦਾ ਘੋੜੇ ਨੂੰ ਦੇਖੀ ਜਾਈਏ। ਬਾਕੀ ਜਦੋਂ ਬੰਦਾ ਸਵਾਰੀ ਕਰਦਾ ਤਾਂ ਇਹ ਲਾ ਲਓ ਵੀ ਮਹਾਰਾਜਿਆਂ ਵਾਲੀ ਫੀਲਿੰਗ ਆਉਂਦੀ ਆ।
ਆਹ ਲਓ ਸੰਘਾ ਸਾਹਿਬ ਬਹਿ ਗਏ ਘੋੜੇ ਉੱਪਰ ਤੇ ਕਾਠੀ ਨਾਲ ਤੇ ਘੋੜੇ ਨਾਲ।
ਵੈਸੇ ਵੀ ਘੋੜਿਆਂ ਵਾਲੇ ਮਹਾਰਾਜੇ ਵਾਲੀ ਫੀਲਿੰਗ ਹੀ ਲੈਂਦੇ ਆ, ਘੋੜੇ ਦੇ ਉੱਪਰ ਬਹਿ ਜਾਂਦੇ ਆ, ਪਰ ਜਦੋਂ ਇਹੋ ਜਿਹੀ ਯੂਨੀਕ ਚੀਜ਼ ਪੈ ਜੇ ਨਾ ਘੋੜੇ ਦੇ ਉੱਪਰ, ਤਾਂ ਲੋਕੀ ਖੜ੍ਹ ਖੜ੍ਹ ਦੇਖਦੇ ਆ। ਤੇ ਆਹ ਦੇਖੋ ਹੁਣ ਘੋੜਾ ਕਿਵੇਂ ਮਟਕ ਮਟਕ ਤੁਰਦਾ। ਘੋੜੇ 'ਤੇ ਕਾਫੀ ਦਿਨਾਂ ਬਾਅਦ ਸਵਾਰੀ ਹੋਈ ਆ। ਘੋੜਾ ਥੋੜ੍ਹੀ ਅੜਵਾਈ ਕਰਦਾ ਸੀ, ਪਰ ਸਵਾਰ ਜਦੋਂ ਪੱਕਾ ਹੋਵੇ ਨਾ ਸਾਹਮਣੇ ਤਾਂ ਫੇਰ ਨਹੀਂ ਘੋੜਾ ਪਛਾਣ ਲੈਂਦਾ ਸਵਾਰ ਨੂੰ ਵੀ।
ਬਾਕੀ ਪੂਰੇ ਸ਼ੌਕੀਨ ਆ ਘੋੜਿਆਂ ਦੇ। ਸੰਘਾ ਸਾਹਿਬ ਕਹਿੰਦੇ ਮੈਂ ਤਾਂ ਗੱਡੀ ਵੀ ਉਹ ਰੱਖੀ ਹੋਈ ਆ ਵੀ ਜਿਹਦੇ ਉੱਪਰ ਘੋੜੇ ਦਾ ਲੋਗੋ ਲੱਗਿਆ ਹੋਇਆ। ਬਾਕੀ ਕਮੈਂਟਾਂ 'ਚ ਤੁਸੀਂ ਦੱਸ ਦਿਓ ਵੀ ਕਿਹੜੀ ਗੱਡੀ ਹੋ ਸਕਦੀ ਆ। ਵੈਸੇ ਤਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੋਈ ਇਹਨਾਂ ਨੇ, ਪਰ ਤੁਹਾਨੂੰ ਆਪਾਂ ਪੁੱਛ ਲੈਂਦੇ ਆ, ਕਿਉਂਕਿ ਵੀਡੀਓ ਚੱਲਦੀ 'ਚ ਨਾਲੇ ਤੁਸੀਂ ਘੋੜਾ ਦੇਖ ਲਓ ਤੇ ਨਾਲੇ ਦੇਖ ਲਓ ਕਾਠੀ। ਘੋੜੇ ਇਸ ਵੀਡੀਓ 'ਚ ਮੈਂ ਤੁਹਾਨੂੰ ਤਿੰਨ ਦਿਖਾਉਣੇ ਆ, ਦੋ ਨੁਕਰੇ ਤੇ ਇੱਕ ਮਾਰਵਾੜੀ। ਬਾਕੀ ਬਾਈ ਜੀ ਕਹਿੰਦੇ ਵੀ ਆਪਾਂ ਨੂੰ ਬਾਹਲਾ ਕੋਈ ਜ਼ਿਆਦਾ ਕੋਈ ਸਟੱਡ ਸਰਵਿਸ ਓਪਨ ਕਰਕੇ ਕੋਈ ਪੈਸੇ ਇਕੱਠੇ ਕਰਨ ਵਾਲਾ ਕੋਈ ਲਾਲਚ ਨਹੀਂ। ਆਪਣੇ ਕੋਲ ਜਿਹੜਾ ਸੱਜਣ ਮਿੱਤਰ ਆ ਗਿਆ, ਕੋਈ ਚੱਕਰ ਹੀ ਨਹੀਂ। ਕੋਈ ਵੀ ਦੋਸਤ ਮਿੱਤਰ ਆ ਜਿਹੜਾ ਦੋ ਘੋੜਿਆਂ ਤੋਂ ਬਰੀਡਿੰਗ ਸਰਵਿਸ ਲੈ ਸਕਦਾ, ਇੱਕ ਨੁਕਰਾ ਤੇ ਦੂਜਾ ਇਹ ਮਾਰਵਾੜੀ। ਤੇ ਬਾਕੀ ਆ ਜਦੋਂ ਕਾਠੀ ਪੈ ਜਾਂਦੀ ਹੈ ਘੋੜੇ ਦੇ ਉੱਪਰ ਤਾਂ ਚਾਰ ਚੰਨ ਲੱਗ ਜਾਂਦੇ ਆ। ਤੁਸੀਂ ਦੱਸਿਓ, ਮੈਂ ਤਾਂ ਫਸਟ ਟਾਈਮ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਕਾਠੀ ਦੇਖੀ ਆ ਬਈ, ਕਿਉਂਕਿ ਜਿਹੜੀਆਂ ਇੱਕ ਪਾਕਿਸਤਾਨ ਤੋਂ ਬਣ ਕੇ ਆਉਂਦੀਆਂ ਨੇ ਕਾਠੀਆਂ, ਉਹ ਮੈਨੇ ਬਹੁਤ ਦੇਖੀਆਂ ਨੇ ਘੋੜਿਆਂ ਦੇ ਉੱਪਰ, ਅਕਸਰ ਆਪਾਂ ਦੇਖਦੇ ਹਾਂ ਮੇਲਿਆਂ ਦੇ ਮੰਡੀਆਂ ਦੇ ਉੱਪਰ ਪਾਈਆਂ ਹੋਈਆਂ, ਪਰ ਆਹ ਕਾਠੀ ਮੈਂ ਫਸਟ ਟਾਈਮ ਦੇਖੀ ਆ ਤੇ ਬਹੁਤ ਹੀ ਮੁਲਾਇਮ ਬਣੀ ਹੋਈ ਆ ਕਾਠੀ ਇਹ, ਤੇ ਘੋੜਾ ਵੀ ਪੂਰਾ ਕੰਫਰਟੇਬਲ ਫੀਲ ਕਰਦਾ, ਨਾਲ ਦੀ ਲਗਾਮ ਬਹੁਤ ਸੋਹਣੀ। ਬਾਈ ਜੀ ਦਾ ਗੇੜਾ ਇੱਕ ਦੋ ਹੀ ਲੱਗਦਾ ਪੰਜਾਬ ਦੇ ਵਿੱਚ ਸਾਲ 'ਚ, ਪਰ ਇੱਧਰ ਘੋੜਿਆਂ ਨੂੰ ਬਾਈ ਸਾਂਭਦਾ ਜਸਵੀਰ ਸਿੰਘ, ਤੇ ਬਾਈ ਦੀ ਡਿਊਟੀ ਹੁੰਦੀ ਆ। ਤੇ ਵੀਰ ਦਾ ਨੰਬਰ ਵੀ ਮੈਂ ਵੀਡੀਓ ਦੇ ਵਿੱਚ ਦਿੱਤਾ, ਕਿਸੇ ਭਰਾ ਨੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਕਾਠੀ ਬਾਰੇ ਜਾਂ ਘੋੜੇ ਬਾਰੇ, ਕਿਸੇ ਨੇ ਬਰੀਡਿੰਗ ਸਰਵਿਸ ਲੈਣੀ ਹੋਵੇ ਤਾਂ ਬਾਈ ਜਸਵੀਰ ਨੂੰ ਤੁਸੀਂ ਫੋਨ ਕਰ ਸਕਦੇ ਹੋ। ਬਾਕੀ ਘੋੜਾ ਵੀ ਦੇਖੀ ਜਾਇਓ, ਘੋੜੇ ਦਾ ਨਾਂ ਜੀ ਇਹਦਾ ਨਪੋਲੀਅਨ, ਬਹੁਤ ਹੀ ਖੂਬਸੂਰਤ ਆ। ਤੇ ਘੋੜਾ ਵੀ ਇੰਨੀ ਕੁ ਸੋਹਣੀ ਚਾਲ ਤੁਰਿਆ ਕਾਠੀ ਪਾ ਕੇ ਬਾਅਦ ਦੇ ਵਿੱਚੋਂ, ਜਿਵੇਂ ਉਹਨੂੰ ਫੀਲ ਹੋਈ ਹੋਵੇ ਕਿ ਅੱਜ ਮੈਂ ਕੁਛ ਅਲੱਗ ਤਰ੍ਹਾਂ ਦੀ ਚੀਜ਼ ਆਪਦੇ ਉੱਪਰ ਪਹਿਨੀ ਆ। ਤੇ ਆਹ ਆ ਗਿਆ ਜੀ ਦੂਜਾ ਘੋੜਾ ਨੁਕਰਾ, ਤੇ ਇਹ ਘੋੜਾ ਵੀ ਬਰੀਡਿੰਗ ਸਰਵਿਸ ਲਈ ਓਪਨ ਆ। ਇਹਦਾ ਰਿਜ਼ਲਟ ਵੀ ਬਹੁਤ ਖੂਬਸੂਰਤ ਆਇਆ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ। ਬੱਚਾ ਬਹੁਤ ਹੀ ਸੋਹਣਾ ਆਇਆ, ਘੱਲਾਂ ਵਾਲੇ ਚੇਤਕ ਦੀ ਬੱਚੀ ਆ ਬਾਈ ਹੋਰਾਂ ਕੋਲੇ। ਨੁਕਰੀ ਘੋੜੀ ਆ ਜਿਹੜੀ, ਉਹ ਉਹਨਾਂ ਦੀ ਹੋਮ ਬਰੀਡ ਆ, ਤੇ ਉਹਦੇ ਉੱਪਰ ਇਹ ਘੋੜਾ ਛੱਡਿਆ ਸੀ ਤੇ ਫੈਰੋ, ਫੈਰੋ ਨਾਂ ਇਸ ਘੋੜੇ ਦਾ। ਤੇ ਬੱਚਾ ਬਹੁਤ ਘੈਂਟ ਤੇ ਐਕਸਟਰਾ ਆਰਡੀਨਰੀ ਆਇਆ, ਗਰਦਨ ਵਗੈਰਾ ਤੇ ਕੰਨ ਕਣੌਤੀ, ਬਹੁਤ ਸੋਹਣਾ ਬੱਚਾ ਆਇਆ। ਤੇ ਇਸ ਘੋੜੇ 'ਚ ਬਰੀਕੀਆਂ ਬਹੁਤ ਨੇ, ਕੰਨ ਵਗੈਰਾ, ਮੂੰਹ ਮੁਹਾਂਦਰਾ ਬਹੁਤ ਖੂਬਸੂਰਤ ਆ ਇਹ। ਤੇ ਨਾਲ ਇੱਕ ਮੈਂ ਤੁਹਾਨੂੰ ਵਛੇਰਾ ਦਿਖਾਉਣਾ, ਜੋ ਕਿ ਮਹਾਰਾਜੇ ਘੋੜੇ ਦਾ ਬੱਚਾ, ਜੋ ਬਾਦਲ ਸਟੱਡ ਫਾਰਮ ਤੇ ਆ। ਆ ਗਿਆ ਵਛੇਰਾ, ਦੰਦਾਂ ਤੋਂ ਖੀਰਾ ਜੇ। ਇਹ ਵੈਸੇ ਆਪਾਂ ਦਿਖਾਤਾ ਕਿਉਂਕਿ ਬਹੁਤ ਖੂਬਸੂਰਤ ਆ, ਇਹ ਅਜੇ ਓਪਨ ਫੋਰ ਸਟੱਡ ਨਹੀਂ ਹੈਗਾ। ਤੇ ਆਜੋ ਹੁਣ ਬਾਈ ਹੋਰਾਂ ਨਾਲ ਮੈਂ ਤੁਹਾਡੀ ਗੱਲਬਾਤ ਕਰਾਉਣਾ ਤੇ ਤੁਹਾਨੂੰ ਪੂਰੀ ਡਿਟੇਲ ਇਹਨਾਂ ਦੇ ਘੋੜਿਆਂ ਬਾਰੇ ਤੇ ਕਾਠੀ ਬਾਰੇ ਦਿੰਨੇ ਆ। ਤੇ ਬਾਕੀ ਜਿਹੜੇ ਦੋਸਤ ਆਪਣੇ ਚੈਨਲ ਤੇ ਫਸਟ ਟਾਈਮ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਬਾਕੀ ਜਿਹੜੇ ਹਾਰਸ ਲਵਰ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜਾਂਦੀ ਹੁੰਦੀ ਆ, ਕਿਉਂਕਿ ਬਹੁਤ ਹੀ ਖੂਬਸੂਰਤ ਕਾਠੀ ਵੀ ਦਿਖਾਉਣੀ ਆ ਤੁਹਾਨੂੰ ਤੇ ਘੋੜੇ ਵੀ ਦਿਖਾਉਣੇ ਆ। ਤੇ ਆਜੋ ਬਾਈ ਹੋਰਾਂ ਨਾਲ ਤੁਹਾਡੀ ਕਰਾਉਂਦੇ ਆਪਾਂ ਗੱਲਬਾਤ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਸੰਘਾ ਸਟੱਡ ਫਾਰਮ, ਪਿੰਡ ਰਹੀਮਪੁਰ, ਜ਼ਿਲ੍ਹਾ ਜਲੰਧਰ। ਆਪਣੇ ਨਾਲ ਨੇ ਯਾਦਵਿੰਦਰ ਸਿੰਘ ਜੀ ਸੰਘਾ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਜੀ ਆਇਆਂ ਨੂੰ ਆਪਣਾ ਬੇਅੰਤ ਸਿੰਘ ਜੀ।
ਤੁਹਾਨੂੰ ਤੇ ਆਪਣੀ ਟੀਮ ਨੂੰ ਅਸੀਂ welcome, ਜੀ ਆਇਆਂ ਨੂੰ ਜੀ।
ਧੰਨਵਾਦ ਜੀ।
ਤੇ ਧੰਨਵਾਦ।
ਤੇ ਨਾਲ ਜੀ ਆਪਣਾ ਵੀਰ?
ਇਹ ਜੀ ਮੇਰਾ ਭਾਣਜਾ ਵਾ।
ਜੀ।
ਇਹ ਜਸਵਿੰਦਰ ਸਿੰਘ, ਜਸਵੀਰ।
ਜੀ।
ਤੇ ਇੱਧਰ ਮੇਰਾ ਭਰਾ ਵਾ ਮਲਕੀਤ ਸਿੰਘ।
ਜੀ। ਠੀਕ ਹੈ ਜੀ।
ਇਹ ਸੰਘਾ।
ਤੇ ਘੋੜੇ ਤਾਂ ਆਪਾਂ ਹਰ ਰੋਜ਼ ਹੀ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਅੱਜ ਇੱਕ ਅਲੱਗ ਚੀਜ਼ ਕਾਠੀ ਵੀ ਦਿਖਾਈ ਆਪਾਂ ਨੂੰ, ਬਹੁਤ ਸੋਹਣੀ, ਕਿੱਥੋਂ ਬਣੀ ਆ, ਕੀ ਗੱਲਬਾਤ ਆ, ਉਹ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਆਪਣੇ ਘੋੜਿਆਂ ਬਾਰੇ ਜੀ, ਇਹਨਾਂ ਬਾਰੇ ਜ਼ਰੂਰ ਦੱਸੋ।
ਜੀ।
ਸਭ ਤੋਂ ਪਹਿਲਾਂ ਜਿਹੜਾ ਆਪਾਂ ਇੱਕ ਖੀਰਾ ਵਛੇਰਾ ਦਿਖਾ ਰਹੇ ਹਾਂ ਜੀ ਦੋਸਤਾਂ ਨੂੰ, ਉਹਦੀ ਕੀ ਬਲੱਡ ਲਾਈਨ ਆ, ਕੀ ਹਾਈਟ ਉਮਰ ਹੋਊਗੀ ਜੀ ਉਹਦੀ?
ਹਾਂਜੀ, ਹਾਂਜੀ। ਜੀ, ਉਹ ਆਪਣੇ 30 ਕੁ ਮਹੀਨਿਆਂ ਦਾ।
ਜੀ।
ਤੇ ਉਹਦਾ ਅਸੀਂ ਬੱਚਾ ਹੈਗਾ ਉਹ ਆਪਣਾ ਸਰਦਾਰ ਸੁਖਵੀਰ ਸਿੰਘ।
ਹਾਂਜੀ।
ਇਹ ਬਾਦਲ ਸਟੱਡ ਫਾਰਮ।
ਜੀ।
ਮਹਾਰਾਜਾ ਉਹਨਾਂ ਦੇ ਕੋਲ ਆਸਟ੍ਰੇਲੀਆ ਸੀ, ਉਹਦਾ ਬੱਚਾ।
ਹਾਂਜੀ, ਉਹਦਾ ਬੱਚਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦਾ ਨਾਂ ਹੀ ਰੱਖਿਆ ਵਾ ਸ਼ੇਰਗਾ।
ਸ਼ੇਰਗਾ ਜੀ।
ਹਾਂਜੀ, ਸ਼ੇਰਗਾ।
ਠੀਕ ਹੈ ਜੀ। ਤੇ ਇਹ ਫਿਰ ਆਪਾਂ ਓਪਨ ਫੋਰ ਸਟੱਡ ਕੀਤਾ ਕਿ ਨਾ ਜੀ ਇਹ?
ਨਹੀਂ ਜੀ, ਹਜੇ ਨਹੀਂ, ਕੋਈ ਵੀ ਹੈਗਾ ਵਾ।
ਹਾਂਜੀ।
ਤੇ ਮੈਂ 4 ਸਾਲਾਂ ਤੋਂ, ਸਾਢੇ ਕੁ ਤਿੰਨਾਂ ਸਾਲਾਂ ਤੋਂ ਸਟਾਰਟ ਕਰਦਾ ਹਾਂ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਇਹ ਆਪਾਂ ਚਲੋ ਜੀ ਵੈਸੇ ਦਿਖਾਤਾ ਜੀ ਇਹ।
ਹਾਂਜੀ।
ਇਹ ਆਪਣੀ ਹੋਮ ਬਰੀਡ ਹੀ ਹੈ ਜੀ?
ਇਹ ਮੇਰੀ ਹੋਮ ਬਰੀਡ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਮਾਂ ਕਿਵੇਂ ਦੀ ਸੀ, ਇਹਦੀ ਕੀ ਬਲੱਡ ਲਾਈਨ ਸੀ?
ਇਹਦੀ ਮਾਂ ਦਾ ਕੱਦ ਸੀਗਾ ਜੀ 62 ਇੰਚ।
ਜੀ।
ਸਰਦਾਰ ਜਰਨੈਲ ਸਿੰਘ ਮੀਰ ਪਿੰਡ ਦੇ ਆ।
ਜੀ।
ਸਾਡੇ ਉਹਨਾਂ ਦੇ ਇੱਥੇ ਨਾਨਕੇ ਆ ਮੀਰਪੁਰ ਮਾਰੀ ਦੇ, ਉਹਨਾਂ ਨੇ ਮੈਨੂੰ ਲੈ ਕੇ ਦਿੱਤੀ ਸੀਗੀ ਉਹ।
ਜੀ। ਅੱਛਾ ਜੀ।
ਤੇ ਬਹੁਤ ਵਧੀਆ ਸੀਗੀ।
ਠੀਕ ਹੈ ਜੀ।
ਤੇ ਉਹਦੇ ਕੋਲ ਮੈਂ ਦੋ ਤਿੰਨ ਬੱਚੇ ਲਏ ਸੀ, ਫਿਰ ਵੇਚ ਦਿੱਤੀ ਸੀਗੀ।
ਠੀਕ ਹੈ ਜੀ।
ਤੇ ਇਹ ਉਹਨਾਂ ਦੀ ਮਾਂ ਦੀ ਬਲੱਡ ਲਾਈਨ ਵੀ ਚੱਲੀ ਆਉਂਦੀ ਆ।
ਠੀਕ ਹੈ ਜੀ।
ਪੇ ਅੱਡ ਅੱਡ ਆ।
ਠੀਕ ਹੈ ਜੀ।
ਤੇ ਮਾਂ ਕਈ।
ਮਾਂ ਇੱਕੋ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਆਪਾਂ ਦੂਜਾ ਇੱਕ ਨੁਕਰਾ ਘੋੜਾ ਦਿਖਾਇਆ ਜੀ, ਉਹ ਵੀ ਬਹੁਤ ਖੂਬਸੂਰਤ ਆ, ਉਹਦੀ ਕੀ ਬਲੱਡ ਲਾਈਨ ਆ, ਕੀ ਉਮਰ ਹੋ ਗਈ ਜੀ ਉਹਦੀ?
ਹਾਂਜੀ। ਉਹਦੀ ਆਪਣੇ 9 ਸਾਲ ਹੋ ਗਈ ਆ।
9 ਸਾਲ ਉਮਰ ਹੋ ਗਈ ਜੀ।
9 ਸਾਲ, ਹਾਂਜੀ।
ਠੀਕ ਹੈ ਜੀ।
ਤੇ ਉਹ ਆਪਾਂ ਲਿਆ ਸੀਗਾ ਕੋਈ 6 ਮੰਥ ਦਾ ਸੀਗਾ ਓਲਡ।
ਅੱਛਾ ਜੀ। ਜੀ।
ਤੇ ਇਹ ਮੈਂ ਲੁਧਿਆਣਿਓਂ ਲਿਆ ਸੀਗਾ।
ਠੀਕ ਹੈ ਜੀ।
ਆਪਣੇ ਉਹਨਾਂ ਦਾ ਸਟੱਡ ਫਾਰਮ ਹੈਗਾ ਵਾ, ਇਹ ਜਸਵੀਰ ਸਿੰਘ ਜੱਸਰ ਆ ਬੰਦੇ ਦਾ ਨਾਂ, ਫਤਿਹ ਸਟੱਡ ਫਾਰਮ ਆ ਉਹਨਾਂ ਦਾ।
ਜੀ। ਜੀ। ਅੱਛਾ ਜੀ।
ਹਾਂਜੀ, ਉਹ ਬਾਈ ਜੀ ਉਹਨਾਂ ਦੇ ਕੋਲੋਂ ਮੈਂ 6 ਮੰਥ ਦਾ ਲੈ ਆਂਦਾ ਹੈਗਾ।
ਠੀਕ ਹੈ, ਠੀਕ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਆਪਣੇ ਕੋਲ ਰਿਜ਼ਲਟ ਵੀ ਆ ਗਿਆ ਇਸ ਘੋੜੇ ਦਾ ਤਾਂ ਜੀ।
ਬਹੁਤਾ ਹੀ ਵਧੀਆ ਇਹਦਾ ਆਇਆ ਜੀ, ਲੋਕੀ ਅੱਗੇ ਲੈ ਕੇ ਗਏ ਆ।
ਅੱਛਾ ਜੀ।
ਉਹ ਜਿੰਨੇ ਕੁ ਲੈ ਗਏ ਮੁੜ ਮੁੜ ਕੇ ਆਉਂਦੇ ਸੀ, ਅਸੀਂ ਤਾਂ ਬਹੁਤ ਨਹੀਂ ਕੀਤਾ ਕਹੀਏ।
ਹਾਂ। ਅੱਛਾ ਜੀ।
ਤੇ ਆ ਐਤਕੀ ਇਹੀ ਮੈਨੂੰ ਸਰਦਾਰ ਜਰਨੈਲ ਸਿੰਘ ਕਹਿੰਦਾ, ਕਿਉਂ ਤੇਰਾ ਦਿਮਾਗ ਖਰਾਬ ਹੋਇਆ ਵੀ ਤੇਰੇ ਕੋਲ ਐਡੀ ਵਧੀਆ ਚੀਜ਼ ਆ।
ਹਾਂਜੀ।
ਉਹ ਜਦੋਂ ਹੁਣ ਆਪਾਂ ਇਹਦਾ ਰਿਜ਼ਲਟ ਤੁਸੀਂ ਦੇਖ ਹੀ ਲਿਆ ਵਾ ਤੇ ਵਧੀਆ ਆ ਗਿਆ।
ਹਾਂਜੀ ਹਾਂਜੀ। ਇਹ ਬਹੁਤ ਚੰਗਾ ਆਇਆ ਜੀ।
ਹਾਂਜੀ, ਰੱਬ ਦੀ ਕਿਰਪਾ ਦੇ ਨਾਲ ਜੀ।
ਹਾਂਜੀ।
ਕੋਸ਼ਿਸ਼ ਤਾਂ ਆਪਾਂ ਇਹੋ ਹੀ ਕਰੀਦੀ ਆ ਵੀ ਹਰੇਕ ਬੰਦਾ ਚਾਹੁੰਦਾ, ਹਰੇਕ ਬੰਦਾ ਚਾਹੁੰਦਾ।
ਹਰੇਕ ਬੰਦਾ ਚਾਹੁੰਦਾ ਜੀ। ਹਾਂਜੀ।
ਅਸੀਂ ਤਾਂ ਕਹਿੰਦੇ ਵੀ ਹਰੇਕ ਦੇ ਘਰਾਂ ਵਿੱਚ ਵਧੀਆ ਚੀਜ਼ਾਂ ਹੋਣ।
ਹੂੰ। ਵਧੀਆ ਚੀਜ਼ਾਂ ਹੋਣ ਜੀ, ਬਿਲਕੁਲ ਜੀ।
ਹੈਂ, ਹਾਂ ਹਾਂ।
ਤੇ ਜਿਹੜਾ ਇਹ ਬੱਚਾ ਹੋ ਗਿਆ, ਕਿੰਨੇ ਟਾਈਮ ਦਾ ਹੋ ਗਿਆ ਆਪਣੇ ਘੋੜੇ ਦਾ ਜੀ?
ਇਹ ਹੋ ਗਿਆ ਜੀ 12 ਵੀਕਾਂ ਦਾ ਕੱਲ ਹੋ ਗਿਆ।
ਅੱਛਾ ਜੀ, 12 ਵੀਕ ਦਾ ਹੋ ਗਿਆ ਜੀ ਇਹ।
ਹਾਂਜੀ, ਹਾਂ, 12 ਵੀਕਾਂ ਦਾ, ਹਾਂਜੀ।
ਠੀਕ ਹੈ। ਤੇ ਚਲੋ ਵੈਸੇ ਤਾਂ ਤੁਸੀਂ ਫੀਸ ਵਾਲੇ ਮਸਲੇ ਤੇ ਜ਼ਿਆਦਾ ਧਿਆਨ ਨਹੀਂ ਦਿੰਦੇ, ਫੀਸ ਵਗੈਰਾ ਕੀ ਰੱਖੀ ਹੋਈ ਹੈ ਆਪਾਂ ਨੇ?
ਨਹੀਂ ਨਹੀਂ, ਫੀਸ ਫੂਸ ਦਾ ਜੀ ਆਪਾਂ ਨੂੰ ਤਾਂ ਕੋਈ ਨਹੀਂ, ਆਪਣੀ ਕਰੀਏ ਕਮਾਈ ਹੈ, ਮੇਰੇ ਤਾਂ ਸ਼ੌਂਕ ਦੇ ਨਾਲ ਰੱਖੇ ਆ।
ਜੀ।
ਤੇ ਉੱਦਾਂ ਹੁਣ ਬਹੁਤਾ ਬੋਦਰ ਵੀ ਨਹੀਂ ਗਾ ਆਪਾਂ ਨੂੰ ਸ਼ੋਆਂ 'ਚ ਜਾਣ ਦਾ। ਅਸੀਂ ਤਾਂ ਉੱਦਾਂ ਨਿਆਣੇ, ਮੇਰਾ ਆਉਣ ਜਾਣ ਇਹਨਾਂ ਦਾ ਕਰਕੇ ਬਣਿਆ।
ਠੀਕ ਹੈ ਜੀ। ਠੀਕ ਹੈ ਜੀ।
ਇੱਦਾਂ ਵਾ ਵੀ ਇੱਥੇ ਸਾਡੇ ਕੋਈ ਰਹਿੰਦਾ ਨਹੀਂ ਗਾ, ਬਜ਼ੁਰਗ ਸਾਰੇ ਰਿਸ਼ਤੇਦਾਰ ਬਾਹਰ ਹੀ ਆ।
ਜੀ। ਠੀਕ ਹੈ ਜੀ।
ਹੁਣ ਇਹੋ ਆ, ਇਹੋ ਹੀ ਮੇਰੇ ਇਹ ਰਿਸ਼ਤੇਦਾਰ ਸਮਝ ਲਓ ਹੈ ਬਾਈ, ਇਹੋ ਹੀ ਦੋਸਤ ਮਿੱਤਰ ਆ।
ਜੀ। ਹਾਂਜੀ ਹਾਂਜੀ। ਘੋੜਿਆਂ ਕਰਕੇ।
ਤੇ ਆਹ ਜਿਹੜੇ ਮੁੰਡੇ ਮੇਰੇ ਇੱਥੇ ਕੰਮ ਕਰਦੇ ਆ, ਇਹ ਰਾਜਸਥਾਨ ਦੇ ਆ ਤਿੰਨ, ਇਹਨਾਂ ਦੇ ਨਾਲ ਆ ਮੇਰਾ ਭਾਣਜਾ ਵਾ, ਇਹ ਵੀ ਇੱਥੇ ਹੁੰਦਾ, ਮੇਰਾ ਭਰਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ।
ਅਸੀਂ ਜੀ ਇਸੇ ਕੰਮ ਵਿੱਚ ਲੱਗੇ ਰਹੀਦਾ, ਬਿਜੀ ਰਹੀਦਾ।
ਠੀਕ ਹੈ ਜੀ।
ਹਾਂਜੀ, ਇਹ ਰਿਸ਼ਤੇਦਾਰੀ ਆ ਜੀ, ਕਿਉਂਕਿ ਇੱਕ ਤਾਂ ਪੁੱਠੇ ਕੰਮਾਂ ਤੋਂ ਬਚੇ ਰਵਾਂਗੇ, ਰੋਂਗ ਰੋਡ 'ਤੇ ਨਹੀਂ ਚੱਲਦਾ ਬੰਦਾ, ਤੇ ਜ਼ਿਆਦਾ ਦਿਮਾਗ ਇਹਨਾਂ ਵਿੱਚ ਹੀ ਰਹਿੰਦਾ।
ਵੀ ਘੋੜੀ ਰਿਸ਼ਤੇਦਾਰ ਨੇ ਆਪਣੇ, ਸਾਰਾ ਕੁਛ ਨੇ। ਹਾਂਜੀ, ਸਹੀ ਗੱਲ ਹੈ। ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਸਾਨੂੰ ਆਪਦਿਆਂ ਦਾ ਨਹੀਂ, ਸਾਨੂੰ ਲੋਕਾਂ ਦੇ ਦੇਖਣ ਦਾ ਵੀ ਚਾਅ ਬਹੁਤ ਆ।
ਬਿਲਕੁਲ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਜੀ।
ਤੇ ਅਸੀਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਹਰੇਕ ਬੰਦੇ ਦੇ ਕੋਲ ਜਾਈਦਾ ਵਾ, ਵੀ ਉਹਦੇ ਉੱਥੇ ਇੱਦਾਂ ਨਹੀਂ ਕਹੀਦਾ ਵੀ ਫਲਾਨੀ ਚੀਜ਼ ਦੇਖਣ ਜਾਈਦਾ, ਅਸੀਂ ਦੇਖਦੇ ਆ ਵੀ ਫਲਾਨੇ ਦੇ ਰੱਖਿਆ ਹੀ, ਉਹਦੇ ਫਾਰਮ 'ਤੇ ਜਾਈਦਾ।
ਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦਾ ਆਪਣੇ ਘੋੜੇ ਦਾ ਨਾਮ ਕੀ ਹੈ ਜੀ?
ਕਿਹਦਾ ਜੀ?
ਜਿਹੜਾ ਵੱਡਾ ਘੋੜਾ ਜਿਹਦਾ ਬੱਚਾ ਆਇਆ ਜੀ।
ਇਹ ਜਿਹਦਾ ਬੱਚਾ, ਉਹਦਾ ਨਾਂ ਜੀ ਅਸੀਂ ਫੈਰੋ ਰੱਖਿਆ ਸੀ।
ਫੈਰੋ ਜੀ।
ਹਾਂਜੀ, ਤੇ ਜਿਹੜਾ ਨਵਾਂ ਬੱਚਾ ਉਹਦਾ ਨਾਂ ਅਸੀਂ ਫਰਾਰੀ ਰੱਖ ਦਿੱਤਾ।
ਫਰਾਰੀ ਜੀ।
ਹਾਂ, ਕਿਉਂਕਿ ਮੈਨੂੰ ਫਰਾਰੀਆਂ ਗੱਡੀਆਂ ਦਾ ਚਾਅ। ਤੇ
ਉਹ ਵੀ ਘੋੜੇ ਵਾਲੀ ਗੱਡੀ ਦੀ ਸ਼ੌਕ ਹੈ ਜੀ ਫਿਰ।
ਜੇ ਗੱਡੀ ਵੀ ਉਹ ਰੱਖਣੀ ਤੇ ਇਹ ਜਾਨਵਰ ਵੀ ਇਹੋ ਰੱਖਣੇ ਆ।
ਠੀਕ ਹੈ, ਗੱਡੀ ਵੀ ਫਰਾਰੀ ਰੱਖਿਆ ਜੀ ਤੇ ਘੋੜੇ ਦਾ ਲੋਗੋ ਲੱਗਿਆ ਹੋਇਆ ਜੀ, ਤੇ ਘੋੜੇ ਵੀ ਰੱਖਣੇ।
ਆ ਹਾਂਜੀ ਹਾਂਜੀ
ਠੀਕ ਹੈ ਜੀ। ਨਹੀਂ, ਬਹੁਤ ਚੰਗੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਘੋੜਾ ਆਪਣਾ ਮਾਰਵਾੜੀ ਵੀ ਬਹੁਤ ਸੋਹਣਾ ਜੀ ਉਹ।
ਹਾਂਜੀ। ਦੇਖੋ ਜੀ, ਅਸੀਂ ਤਾਂ ਆਪਣੇ ਵਧੀਆ ਲੈ ਕੇ ਆਂਦਾ।
ਹਾਂਜੀ ਹਾਂਜੀ।
ਹੁਣ ਹਰੇਕ ਬੰਦੇ ਦੀ ਆਪੋ ਆਪਣੀ ਚੋਇਸ ਹੁੰਦੀ ਆ।
ਹਾਂਜੀ ਹਾਂਜੀ।
ਕੋਈ ਕਿਸੇ ਨੂੰ ਰੰਗ ਕਾਲਾ ਚੰਗਾ ਲੱਗਦਾ, ਜਿੱਦਾਂ ਮੈਨੂੰ ਕਾਲੇ ਚੰਗੇ ਲੱਗਦੇ ਆ, ਕਿਸੇ ਨੂੰ ਚਿੱਟੇ, ਕਿਸੇ ਨੂੰ ਔਰੇਂਜ, ਕੋਈ ਬਲੂ ਰੰਗ ਲਾਈਕ।
ਠੀਕ ਹੈ ਜੀ। ਹਾਂ।
ਹਰੇਕ ਬੰਦੇ ਦੀ ਆਪੋ ਆਪਾ, ਕਿਸੇ ਨੂੰ ਆਪਾਂ ਇਹ ਸੈਟਿਸਫਾਈ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਅਸੀਂ ਪਰ ਆਪਣੇ ਆਪ ਨੂੰ ਸੈਟਿਸਫਾਈ ਕੀਤਾ ਵੀ ਸਾਨੂੰ ਵਧੀਆ ਲੱਗਾ ਤੇ ਅਸੀਂ ਲੈ ਆਂਦਾ।
ਹਾਂਜੀ। ਨਹੀਂ, ਘੋੜਾ ਬਹੁਤ ਚੰਗਾ ਜੀ, ਬਹੁਤ ਸੋਹਣਾ ਜੀ।
ਹਾਂਜੀ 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 ਹਾਂਜੀ।
ਤੇ ਇਹਦਾ ਕੱਦ ਕਾਠ ਕਿੰਨਾ, ਉਮਰ ਕੀ ਹੈ ਜੀ ਇਹਦੀ?
ਇਹਦਾ ਜੀ 65 ਇੰਚ ਆ ਤੇ ਇਹ 5 ਸਾਲ ਦਾ ਹੋ ਗਿਆ।
ਠੀਕ ਹੈ ਜੀ। 5 ਸਾਲ ਦਾ ਹੋ ਗਿਆ। ਇਹਦਾ ਨਾਮ ਕੀ ਰੱਖਿਆ ਇਹਦਾ ਜੀ ਆਪਾਂ?
ਹਾਂਜੀ, ਇਹਦਾ ਨਪੋਲੀਅਨ ਆ ਜੀ।
ਨਪੋਲੀਅਨ ਜੀ।
ਹਾਂਜੀ
ਸਾਰੇ ਮਤਲਬ ਤੁਸੀਂ ਇੰਗਲਿਸ਼ ਨੇਮ ਹੀ ਰੱਖੇ ਹੋਇਆ ਸਾਰੇ ਘੋੜਿਆਂ ਦੇ ਤਕਰੀਬਨ ਜੀ?
ਹਾਂਜੀ, ਬਾਹਰਲੇ, ਹਾਂਜੀ ਹਾਂਜੀ ਹਾਂਜੀ, ਉਹ ਹੀ ਰੱਖੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹਾਂ ਹਾਂ।
ਤੇ ਇਹਦੀ ਵੀ ਸਟੱਡ ਸਰਵਿਸ ਓਪਨ ਹੈ ਜੀ?
ਇਹਦੀ ਓਪਨ ਆ ਤੇ ਦੋਸਤ ਮਿੱਤਰ ਕਈ ਲੈ ਕੇ ਗਏ ਆ।
ਅੱਛਾ ਜੀ। ਅੱਛਾ ਜੀ, ਘੋੜੀਆਂ ਭਰਾ ਕੇ ਜੀ।
ਹਾਂਜੀ, ਤੇ ਮੇਰਾ ਇੱਥੇ ਭਾਣਜਾ ਹੈਗਾ ਵਾ, ਇਹ ਕਰਵਾ ਦਿੰਦਾ ਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕੋਈ ਕੋਈ ਹਾਂਜੀ ਹਾਂਜੀ ਹਾਂਜੀ, ਕਿਉਂਕਿ ਦੁਆਬੇ ਦੇ ਵਿੱਚ ਭਾਜੀ ਬਹੁਤ ਥੋੜ੍ਹੇ ਆ ਜਾਨਵਰ।
ਠੀਕ ਹੈ ਜੀ, ਵੀ ਬਾਈ ਦੀ ਡਿਊਟੀ ਹੁੰਦੀ ਹੈ ਇੱਥੇ ਫਾਰਮ 'ਤੇ ਜੀ। ਠੀਕ ਹੈ ਜੀ। ਜੀ ਬਿਲਕੁਲ।
ਹਾਂਜੀ, ਕਿਉਂਕਿ ਬਾਹਰ ਹੀ ਆ ਜ਼ਿਆਦੇ ਬੰਦੇ ਉਹ।
ਠੀਕ ਠੀਕ ਗੱਲ।
ਤੇ ਜੇ ਕੋਈ ਆ ਜਾਂਦਾ ਦੋਸਤ ਵੀ ਤਾਂ ਇਹਨਾਂ ਨੂੰ ਕੰਟੈਕਟ ਕਰ ਲੈਂਦੇ, ਜੋ ਕੋ ਮਰਜ਼ੀ ਕਰੀ ਜਾਣ।
ਜੀ।
ਚਲੋ ਭਾਜੀ, ਇਹ ਤਾਂ ਆਪਣੇ ਘੋੜਿਆਂ ਦੀ ਗੱਲ ਹੋ ਗਈ। ਘੋੜੀ ਵੀ ਤੁਹਾਡੇ ਕੋਲ ਕੱਲਾਂ ਵਾਲੇ ਚੇਤਕ ਦੀ ਆ ਉਹ ਬੱਚੀ, ਉਹ ਵੀ ਬਹੁਤ ਚੰਗੀ ਆ, ਬਹੁਤ ਕੱਦ ਵੱਡਾ ਤੇ ਬੱਚਾ ਬਹੁਤ ਸੋਹਣਾ ਦਿੱਤਾ ਉਹਨੇ।
ਹਾਂਜੀ, ਬੱਚਾ ਬਹੁਤ ਹਾਈਟ ਵੀ ਉਹਦੀ ਕਾਫੀ।
ਠੀਕ ਹੈ ਜੀ। ਹਾਂ, ਤਕਰੀਬਨ ਜਿੰਨੇ ਵੀ ਆਪਣੇ ਭਰਾ ਅਬਰੋਡ 'ਚ ਰਹਿੰਦੇ ਆ, ਜੀ, ਜੀ। NRI ਨੇ, ਉਹਨਾਂ ਨੂੰ ਸਾਰਿਆਂ ਨੂੰ ਘੋੜਿਆਂ ਦਾ ਬਹੁਤ ਸ਼ੌਕ ਆ ਜੀ, ਦਿਲੋਂ ਲਗਾਵ ਆ ਘੋੜਿਆਂ ਦਾ, ਆਪਣੀ ਜੜ ਉਹਨਾਂ ਨੇ ਮਤਲਬ ਉਰੇ ਘੋੜੇ ਬਣਾ ਰੱਖੇ ਇੱਕ ਤਰ੍ਹਾਂ ਵੀ ਜੁੜਦੇ ਆ ਕੇ ਉਹ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਅੱਗੇ ਤਾਂ ਤੈਨੂੰ ਇੱਕ ਟ੍ਰੈਂਡ ਸੀਗਾ। ਹਾਂਜੀ। ਜਿੰਨੇ ਵੀ ਸਾਡੇ ਤਾਏ ਚਾਚੇ ਜਾਂ ਸਾਡੇ ਬਾਪ ਬਜ਼ੁਰਗ ਗਏ ਆ, ਹਾਂਜੀ। ਉਹਨਾਂ ਨੂੰ ਦੁਆਬਿਆਂ ਇੱਕੋ ਚੀਜ਼ ਦੀ ਹੁੰਦੀ ਸੀਗੀ। ਹਾਂਜੀ। ਬਈ ਜ਼ਮੀਨ, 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 ਜ਼ਮੀਨ ਖਰੀਦਣੀ ਆ।
ਠੀਕ ਹੈ ਜੀ।
ਹਾਂਜੀ। ਹੁਣ ਜਿਹੜੇ ਗਾਂਹ ਉਹਨਾਂ ਦੇ ਬੱਚੇ ਆ, ਹਾਂਜੀ, ਉਹ ਕਹਿੰਦੇ ਵੀ ਚਲੋ ਅਸੀਂ ਵੀ ਕੋਈ ਸਟੱਡ ਫਾਰਮ ਬਣਾਉਣਾ। ਹਾਂ। ਦੇਖੋ ਦੇਖੀ ਇੱਕ ਦੂਜੇ ਵੱਲ। ਤੇ ਆਪਾਂ ਨੂੰ ਵੀ ਇਦਾਂ ਹੀ ਬਈ।
ਠੀਕ ਹੈ ਜੀ।
ਇਹ ਦੇਖ ਕੇ ਹੀ।
ਜਿੱਥੇ ਬੰਦਾ ਬੈਠੇ ਬੈਠ ਕੇ ਸਕੂਨ ਮਿਲੇ ਉਹਨੂੰ।
ਹਾਂ, that's it. ਹੁਣ ਦੇਖੋ, ਸਾਨੂੰ ਵੀ ਇਦਾਂ ਹੀ ਦੇਖ ਕੇ ਪਿਆ ਵਾ।
ਘੋੜੇ ਤਾਂ ਦੇਖੋ ਜੀ, ਆਪਾਂ ਨੇ ਬਹੁਤ ਵੱਡੇ ਤੋਂ ਘੋੜਿਆਂ ਦੇ ਬਹੁਤ ਵੱਡੇ ਤੋਂ ਵੱਡੇ ਸ਼ੌਕੀਨ ਦੇਖੇ ਆ ਜੀ, ਹੈ ਨਾ ਜੀ? ਤੁਹਾਨੂੰ ਵੀ ਬਹੁਤ ਸ਼ੌਕ ਆ, ਪਰ ਮੈਂ ਕਾਠੀਆਂ ਦਾ ਸ਼ੌਕੀਨ ਅੱਜ ਪਹਿਲੀ ਵਾਰ ਦੇਖਿਆ ਜੀ ਤੇ ਪਹਿਲੀ ਵਾਰੀ ਮੈਂ ਮਿਲ ਰਿਹਾ ਤੁਹਾਨੂੰ। ਕਾਠੀਆਂ ਦਾ ਕਿਵੇਂ ਸ਼ੌਂਕ ਪਿਆ ਤੇ ਕਿੰਨੀਆਂ ਕੁ ਤੁਹਾਡੇ ਕੋਲ ਮਤਲਬ ਕਾਠੀਆਂ ਨੇ, ਉਹਨਾਂ ਬਾਰੇ ਦੱਸੋ ਜੀ ਸਾਨੂੰ।
ਕਾਠੀਆਂ ਮੇਰੇ ਤੋਂ ਬਹੁਤ ਜ਼ਿਆਦੀਆਂ।
ਅੱਛਾ ਜੀ।
ਕਾਠੀਆਂ ਮੇਰੇ ਦੋਸਤਾਂ ਨੇ ਪਾਕਿਸਤਾਨ ਤੋਂ ਵੀ ਦਿੱਤੀਆਂ।
ਜੀ।
ਤੇ ਇੱਕ ਬਹੁਤ ਜ਼ਿਆਦੀਆਂ, ਮੈਂ ਹੁਣ ਜੇ ਦੱਸੀਏ ਤਾਂ ਵੀਡੀਓ ਬਹੁਤ ਵਾਰੀ, ਇਦਾਂ ਦੀਆਂ ਚੀਜ਼ਾਂ ਬਣਾ ਕੇ ਦਿੱਤੀਆਂ, ਕਈ ਤੁਸੀਂ ਚੀਜ਼ਾਂ ਦੇਖੀਆਂ ਵੀ ਨਹੀਂ ਗੀਆਂ, ਮੇਰੇ ਕੋਲ ਪਈਆਂ, ਇੰਗਲੈਂਡ 'ਚ ਪਈਆਂ।
ਬਿਲਕੁਲ ਜੀ।
ਇਦਾਂ ਦੀਆਂ ਚੀਜ਼ਾਂ ਹੈਗੀਆਂ।
ਅੱਛਾ ਜੀ।
ਤੇ ਅਮਰੀਕਾ ਵਿੱਚ ਮੈਂ ਜਾਂਦਾ ਹੁੰਦਾ ਤੇ ਉੱਥੇ ਵੀ ਆਪਾਂ ਕਾਠੀਆਂ ਬਹੁਤ ਵਧੀਆ ਵਧੀਆ ਬਣਾਈਆਂ।
ਠੀਕ ਹੈ ਜੀ।
ਉਹ ਜਦੋਂ ਇੱਥੇ ਲੈ ਕੇ, ਮੈਂ ਕਹਿੰਦਾ ਇਹਨਾਂ ਮੈਨੂੰ ਟੈਕਸ ਲਾਉਣਾ ਵਾ, ਚਲੋ ਉਹ ਮੈਨੂੰ ਵਾਪਸ ਲੈ ਕੇ ਜਾਣੀ ਆ।
ਠੀਕ ਹੈ। ਹਾਂਜੀ, ਹਾਂਜੀ।
ਉਹ ਫੇਰ ਇਦਾਂ ਵਾ ਜਿਹੜੇ ਮੇਰੇ ਉੱਧਰ ਦੋਸਤ ਮਿੱਤਰ ਆ।
ਹਾਂਜੀ।
ਫੇਰ ਇਦਾਂ ਵਾ ਵੀ ਰਾਜੇ ਤਾਂ ਮਹਾਰਾਜੇ ਹੈ ਨਹੀਂ ਗੇ, ਪਰ ਦਿਲ ਹੈ ਨਾ ਰਾਜੇ ਮਹਾਰਾਜੇ ਵਾਲਾ, ਫੇਰ ਅੰਗਰੇਜ਼ਾਂ ਨੂੰ ਪਿੱਛੇ ਛੱਡ ਦਿੰਦਾ ਜਦੋਂ ਫੇਰ ਕਾਠੀਆਂ ਰੱਖੀ ਦੀਆਂ। ਅੱਛਾ। ਤੇ ਰੱਖੀ ਦੀਆਂ ਵੀ ਫੇਰ ਸੋਨੇ ਦੀਆਂ।
ਅੱਛਾ ਜੀ।
ਇੱਥੇ ਨਾ ਚਾਂਦੀ ਤੇ ਨਾ ਸੋਨੇ ਦੀਆਂ ਕਾਠੀਆਂ ਬਣਾ ਕੇ ਰੱਖੀਆਂ ਹੋਈਆਂ। ਅੱਛਾ। ਜਾਂ ਚਾਂਦੀ ਵੈਸਟਰਨ ਸੈੱਟ ਬਣਾਏ ਹੋਏ।
ਠੀਕ ਹੈ ਜੀ।
ਆਹ ਜਿਹੜੀ ਕਾਠੀ ਆ, ਇਹ ਤੁਸੀਂ ਬਲੀਵ ਨਹੀਂ ਕਰਨਾ, ਇਹ ਤੇ ਉਨਾ ਖਰਚਾ ਨਹੀਂ ਆਇਆ ਜਿੰਨਾ ਮੈਨੂੰ ਈਜਿਪਟ ਵਿੱਚ ਜਾ ਕੇ ਮੇਰਾ ਖਰਚਾ ਬੰਦਾ ਲੱਭਣ ਤੇ ਆ ਗਿਆ।
ਅੱਛਾ ਜੀ, ਸਪੈਸ਼ਲ ਬੰਦਾ ਲੱਭਿਆ ਵੀ ਇਹੋ ਜਿਹੀ ਮੈਨੂੰ ਕਾਠੀ ਬਣਾ ਕੇ ਦੇਵੇ ਯਾਰ ਜੀ। ਨਹੀਂ, ਮੈਂ ਵੀ ਫਸਟ ਟਾਈਮ ਦੇਖਿਆ ਇਹੋ ਜਿਹੀ ਕਾਠੀ ਇੰਨੀ
ਈਜਿਪਟ ਦੀ ਕਾਠੀ ਆ, ਮੈਂ ਵੀ ਯੂਟਿਊਬ ਤੇ ਦੇਖੀ ਆ।
ਅੱਛਾ ਜੀ।
ਫੇਰ ਬੰਦਾ ਨਹੀਂ ਲੱਭਦਾ।
ਅੱਛਾ, ਜਿਹੜਾ ਇਹੋ ਜਿਹੀਆਂ ਤਿਆਰ ਕਰਦਾ ਸੀ
ਕਾਠੀਆਂ। ਹਾਂਜੀ, ਫੇਰ ਈਜਿਪਟ ਵਿੱਚ ਗਏ।
ਜੀ।
ਉੱਥੇ ਬੰਦੇ ਲੱਭੇ। ਅੱਛਾ। ਫੇਰ ਮੁੜ ਕੇ ਫੇਰ ਆ ਗਏ। ਅੱਛਾ ਜੀ। ਫੇਰ ਗਏ ਬਈ ਨਹੀਂ ਵੀ ਆਹ ਚੀਜ਼ਾਂ ਸਾਨੂੰ ਇਦਾਂ ਦੀਆਂ ਚਾਹੀਦੀਆਂ।
ਇਹਨੂੰ ਸ਼ੌਕ ਕਹਿੰਦੇ ਆ ਜੀ ਅਸਲ।
ਇਹ ਮੈਂ ਕਿਹਾ ਫੇਰ ਇਦਾਂ ਵਾ ਵੀ ਹੋਟਲ ਦਾ ਵੀ ਖਰਚਾ ਉੱਥੇ ਪੈਣਾ ਜੀ।
ਹਾਂ ਜੀ।
ਤੇ ਹੋਟਲ ਵਿੱਚ ਵੀ ਤੂੰ ਕਿ ਫਾਈਵ ਸਟਾਰ ਤੋਂ ਆਪਾਂ ਥੱਲੇ ਰਹਿ ਨਹੀਂ ਸਕਦੇ ਜੇ।
ਠੀਕ ਹੈ ਜੀ।
ਜੇ ਦੋ ਤਿੰਨ ਵਿੱਚ ਰਹਿਣਾ, ਫੇਰ ਮੇਰੇ ਪੇ ਨੂੰ ਇੱਥੇ ਹੀ ਬਹੁਤ ਸੀਗੀ ਆਮਦਨ।
اوہنے انگلینڈ وچ کی کرن جانا؟
کی کرنا سی؟
اوہ سٹائل ای اوہ بن گئی اپنی۔
ٹھیک اے، ٹھیک اے جی۔
ہاں جی، وی اوہ میرا خرچہ زیادہ بندہ لبھن تے لگا۔
ٹھیک اے جی۔
کاٹھی تے نہیں۔
ٹھیک اے جی۔
بندہ لبھن تے لگا۔
بندہ لبھن تے لگیا جی۔ نہیں، اوہ صحیح گل کہندے اپنے جیہڑیاں پنجابی دیاں کہاوتاں بنیاں ہوئیاں، جیویں کہندے شوق دا کوئی مل نہیں، اوہ سچیاں نیں، اوہ گلاں نرکھ پرکھ کے اوہ کہاوتاں بنیاں ہوئیاں نیں جی۔
بالکل جی، بالکل۔
بالکل، نہیں، کاٹھی ہے وی بہت خوبصورت ہے جی۔ مینوں ایہہ لگدا وی ویڈیو دیکھ کے تہانوں کمنٹ آؤن گے یا تہانوں فون آؤن گے، یار سانوں وی ایہو جیہی بنا کے دیو، کیونکہ شوقی پرے توں پرے بیٹھے آ جی۔
دیکھو جی، جے کوئی ہیگا، اسیں تاں ایہو ای بندیاں نوں، اوہناں نوں دس سکدے آں، نمبر دے سکدے آں۔
ہاں جی۔ ہاں جی، وی
بئی جیہڑی تکلیف سانوں پئی آ لبھن دی بندے نوں اوہ، اوہناں نوں نہ لبھے، اوہناں نوں نہ پوے۔
ہاں جی۔ پوے، ہاں جی۔
اوہ سدھا ای بندے نال کانٹیکٹ کر سکدے آ۔
ٹھیک اے جی۔
تے جو وی ہیگی آ اوہدی پرائس، اگلا پے، اوہنوں آن لائن پے کرے تاں اوہ ایہہ کاٹھی تے اوہناں دے ایتھے بنی بنائی آ جانی جی۔
بنی بنائی آ جانی۔ ہن تاں کوریئر راہیں آ جاندی۔
ہاں جی، ہاں جی، ہاں جی، ہاں جی۔ کوئی اوہ ڈیزائن جداں دا مرضی ڈیزائن پا لا۔ توں سونا لوا لا، توں اوہنوں ہیرے لوا لا، تیری جیب ساتھ دینی ہونی چاہیدی۔
مینوں سونے تے ہیریاں توں یاد آیا، جیہڑیاں تہاڈیاں اودھر کاٹھیاں نیں، تسیں کہندے سونا وی لگیا ہویا اوہناں تے، چاندی وی لگی ہوئی اے جی۔ اودھر فیر سواری کردے او جی کاٹھیاں پا کے جی؟
ہاں جی۔
اچھا جی۔ اودھر فیر تھیروبریڈ وغیرہ ہونے گھوڑے جی؟
نہیں جی۔
ہاں جی۔
زیادہ اوتھے سپین دے انڈولوسین سپینش بریڈ آ۔
اچھا جی۔
تے عریبین آ۔
اچھا جی۔
تھورو بریڈ تاں عام ای آ۔
اچھا جی۔
کیونکہ انگلینڈ والیاں دی ایہہ بریڈ آ۔
ہاں جی۔
اوتھے انگلینڈ وچ ہریک طرح دی بریڈ تہانوں لبھ جاندی آ۔
جی۔
جیہڑی گھوڑیاں دی بریڈ آ، ایہہ 100 توں اتے آ۔
جی ہاں۔
پرتگال دی ڈفرنٹ بریڈ ہیگی آ۔ جرمن والیاں دی اڈ آ۔
جی۔
ارجنٹینا والیاں دی اڈ آ۔
جی۔
امریکہ والیاں دی جداں اوہ زیادہ اپنی بریڈ نوں کوارٹر ہارس، اچھا اوہناں دی اوہ آ۔
ہاں جی۔
آسٹریلیا والے دی اپنی۔
ہاں جی۔
اپنے ایتھے نکرے آ گئے، ہاں، مارواڑی آ گئے۔
ہاں جی۔
تے ایہہ سندھی آ گئی۔
ہاں جی، کاٹھیاواڑی آ گئی جی۔
پاکستان چ، ہاں جی، ایہہ ہریک دیش وچ بھا جی، جنے دیش آ، اونیاں بریڈاں لا لو۔
بریڈاں نیں، بالکل جی۔ ہاں جی، ہاں۔ تے جیویں اودھر تہاڈی واقفی آ چلو گوریاں نال وی، فیر اپنی جیویں مارواڑی نکرا بریڈ بارے کئی وار گل بات ہوندی اے جی اوہناں نال جی؟
بھا جی، ایداں وا وی ایدھر بندے سانبھدے آ۔
ٹھیک اے جی۔
انگلینڈ، جرمن، یورپ وچ گوریاں سانبھدیاں گھوڑیاں، سٹڈ فارم گوریاں وا۔
بالکل جی۔
بندے نہیں۔
ٹھیک اے جی۔
گوریاں ای سانبھدیاں۔
ٹھیک اے جی۔
ہن ایداں وا وی ہریک بندے نوں اپنی عزت دا ہوندا۔ میں ہن ایتھے گوریاں لئی آواں، جاندیاں اوہناں دے سٹڈ فارم، میں اوہناں کول جاندا، میریاں فرینڈاں۔
ٹھیک اے جی۔
فرینڈاں ایداں نہیں وی رشتہ۔
ٹھیک اے جی۔
فرینڈ دا مطلب دوست آ۔
ٹھیک اے جی۔
دلی دوست۔
ٹھیک اے جی۔
تسیں فرینڈ اپنے ਇਹ ਭਰਾ ਨوں ਤੇ ਆਪਣੇ ਕੁੜੀ ਦਾ ਵੀ ਰਿਸ਼ਤਾ ਹੁੰਦਾ ਵਾ। ਇਹ ਇੱਕੋ ਹੀ ਨਾ ਰਿਸ਼ਤੇ ਵਿੱਚ ਆਪਾਂ ਸਾਰੇ ਗੁੰਨ ਦਈਏ।
ਹਾਂਜੀ, ਸਹੀ ਗੱਲ ਹੈ।
ਦੋਸਤੀ ਦੋਸਤੀ ਵਿੱਚ, ਹਾਂਜੀ, ਹਾਂਜੀ, ਹਰੇਕ ਤਰ੍ਹਾਂ ਦਾ ਰਿਸ਼ਤੇਦਾਰ।
ਠੀਕ ਹੈ, ਠੀਕ ਹੈ ਜੀ।
ਤੇ ਹੈਗੇ ਆ, ਹੁਣ ਮੈਂ ਇੱਥੇ ਲਿਆਉਂਦਾ ਜੀ, ਲੋਕੀ ਰੋਂਗ ਸਮਝ ਲੈਂਦੇ ਆ।
ਥੋੜ੍ਹਾ ਜਿਹਾ ਕਲਚਰ ਦਾ ਆਪਣੀ ਫਰਕ ਤਾਂ ਪੈਂਦਾ ਜਾ ਰਿਹਾ ਪਹਿਲਾਂ ਨਾਲੋਂ।
ਹਾਂਜੀ, ਹਾਂਜੀ, ਹਾਂਜੀ। ਪਰ ਅਗਾਂਹ ਹੁਣ ਮੁੰਡੇ ਪੜ੍ਹੇ ਲਿਖੇ ਆ।
ਪੜ੍ਹੇ ਲਿਖੇ ਆ ਜੀ।
ਤੇ ਅੰਡਰਸਟੈਂਡਿੰਗ ਕਰਦੇ ਆ।
ਅੰਡਰਸਟੈਂਡਿੰਗ, ਹਾਂ। ਇਹ ਚੀਜ਼ ਬਹੁਤ ਜ਼ਰੂਰੀ ਆ। ਹੁਣ ਆਪਣੇ ਤਾਂ ਇੱਧਰ ਬਹੁਤ ਵੱਡਾ ਹਊਆ ਸਮਝ ਲੈਂਦੇ ਜੇ ਕੋਈ ਸਾਡੀ ਧੀ ਭੈਣ ਘੋੜਾ ਲਈ ਜਾਂਦੀ ਹੋਵੇ ਨਾ, ਹਾਂ। ਉਹ ਚਲੋ ਹੌਲੀ ਹੌਲੀ ਕਲਚਰ ਚੇਂਜ ਹੋ ਰਿਹਾ, ਬਹੁਤ ਸਾਡੀਆਂ ਧੀਆਂ ਨੇ, ਭੈਣਾਂ ਜਿਹੜੀਆਂ ਇਸ ਕੰਮ ਵੱਲ ਆ ਰਹੀਆਂ ਨੇ, ਹੁਣ ਹਾਰਸ ਰਾਈਡਿੰਗ ਵੀ ਕਰਦੀਆਂ ਨੇ, ਸਾਰਾ ਕੁਛ ਆ। ਤੇ ਨਹੀਂ ਕਈ ਵਾਰ ਐਂ ਸਮਝ ਲਾਂ ਵੀ ਇਹ ਤਾਂ ਆਪਣੇ ਮਰਦਾਂ ਦਾ ਹੀ ਕੰਮ ਆ ਜਾਂ ਬੰਦਿਆਂ ਦਾ ਹੀ ਕੰਮ ਆ ਘੋੜੇ ਸਾਂਭਣਾ।
ਦੇਖੋ ਜੀ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ, ਹਾਂਜੀ, ਬਾਹਰਲੀਆਂ ਕੰਟਰੀਆਂ ਵਿੱਚ, ਹਾਂਜੀ, 50-50% ਹੱਕਦਾਰ ਆ।
ਜੀ, ਲੇਡੀਜ਼।
ਲੇਡੀਜ਼ ਐਰੋਪਲੇਨ ਚਲਾਉਂਦੀਆਂ, ਲੇਡੀਜ਼ ਟੈਂਕ ਚਲਾਉਂਦੀਆਂ, ਲੇਡੀਜ਼ ਆਰਮੀ ਦੇ ਵਿੱਚ ਆ, ਲੇਡੀਜ਼ ਬੱਸਾਂ ਚਲਾਉਂਦੀ, ਲੇਡੀਜ਼ ਜ਼ਿਆਦਾ ਕੰਮ ਕਰਦੀਆਂ। ਜਿੰਨੇ ਵੀ ਸਟੱਡ ਫਾਰਮ ਆ ਇੰਗਲੈਂਡ ਦੇ, ਲੇਡੀਜ਼ ਸਾਂਭਦੀਆਂ। ਮੇਰਾ ਆਪਦਾ ਫਾਰਮ ਆ ਉੱਥੇ, ਰੈਂਟ ਤੇ ਦਿੱਤਾ, ਗੋਰੀ ਨੇ ਉੱਥੇ ਰੱਖੇ ਆ। ਜੀ। ਜਿਹੜੀ ਮੇਰੇ ਨਾਲ ਹਾਂਜੀ।
ਘੋੜੇ।
ਹਾਂਜੀ। ਉਹਦੇ ਨਾਲ ਮੇਰੀ ਬਹੁਤ ਕਾਫੀ ਜਾਣਕਾਰੀ ਹੋਰਾਂ ਨਾਲ ਹੋਈ।
ਜੀ।
ਮੇਰਾ ਦੋਸਤ ਸੀਗਾ ਇੱਕ, ਉਹਨਾਂ ਦੀ ਕਾਫੀ ਵੈਲ ਸੈਟਲ ਬੰਦੇ ਆ।
ਜੀ।
ਅਸੀਂ ਜਰਮਨ ਗਏ, ਉਹ ਲਭਣ। ਅਸੀਂ ਕਈ ਕੰਟਰੀਆਂ ਵਿੱਚ ਗਏ। ਬਈ ਮੈਨੂੰ ਥੋੜ੍ਹਾ ਜਿਹਾ, ਤੈਨੂੰ ਵੀ ਥੋੜ੍ਹੀ ਜਿਹੀ ਨੌਲੇਜ, ਗੱਲ ਕਾਹਦੀ ਜੀ, ਇਹਦਾ ਏਦਾਂ ਨਹੀਂ ਕੋਈ ਕਹਿ ਸਕਦਾ ਮੈਨੂੰ ਸਾਰੀ ਨੌਲੇਜ ਆ ਗਈ। ਹਾਂਜੀ। ਹਰੇਕ ਬੰਦਾ ਸਿੱਖਦਾ।
ਜੀ।
ਮੈਂ ਹਜੇ ਵੀ ਸਿੱਖੀ ਜਾਂਦਾ ਇੱਕ ਦੂਜੇ ਤੋਂ। ਕੁਛ ਨੁਕਤੇ ਅੱਜ ਮੈਂ ਤੇਰੇ ਤੋਂ ਸਿੱਖੇ ਆ, ਕੁਛ ਤੈਨੂੰ ਆਪਦੇ ਦੱਸੇ ਆ।
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਕਈ ਵਾਰੀ ਨਿੱਕਾ ਜਿਹਾ ਬੱਚਾ ਹੀ ਏਦਾਂ ਦਾ ਨੁਕਤਾ ਆਪਾਂ ਨੂੰ ਦੱਸ ਦਿੰਦਾ, ਉਹ ਅਸੀਂ ਕਹਿੰਦੇ ਵੀ ਅਸੀਂ ਤਾਂ ਸੋਚਿਆ ਹੀ ਨਹੀਂ ਗਾ।
ਸੋਚਿਆ ਹੀ ਨਹੀਂ। ਹਾਂਜੀ।
ਹਾਂਜੀ, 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 ਹਾਂਜੀ।
ਸਹੀ ਗੱਲ ਹੈ ਜੀ। ਨਹੀਂ, ਇੱਕ ਗੱਲ ਮੈਂ ਹੋਰ ਦੇਖੀ ਹੈ ਜੀ, ਉਹ ਜਿਹੜੇ ਬਾਹਰ ਵਾਲੇ ਬੰਦੇ, ਉਹ ਬਹੁਤ ਬਰੀਕੀ ਤੱਕ ਜਾਂਦੇ ਆ ਹਰ ਇੱਕ ਗੱਲ ਦੇ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜਿਵੇਂ ਹੁਣ ਤੁਸੀਂ ਹੱਥ 'ਚ ਉਹ ਫੜੀ ਹੋਈ ਸੀਗੀ, ਛਟੀ ਫੜੀ ਹੋਈ ਸੀ, ਮੈਂ ਰੱਖ ਦਿਓ, ਕਿਉਂਕਿ ਕਈ ਵਾਰ ਸਾਡੇ ਚੈਨਲ ਤੇ ਪ੍ਰੋਬਲਮ ਆ ਜਾਂਦੀ ਹੈ, ਛਟੀ ਹੋਵੇ ਨਾ ਹੱਥ ਦੇ ਵਿੱਚ, ਤਾਂ ਉਹ ਰਿਸਟ੍ਰਿਕਸ਼ਨ ਆ ਜਾਂਦੀ ਉਹਨਾਂ ਦੀ, ਸਾਨੂੰ ਪਹਿਲਾਂ ਆਈਆਂ ਨੇ ਪੇਜ ਦੇ ਉੱਪਰ। ਆਪਣੇ ਇੱਧਰ ਆਪਾਂ ਇਹ ਚੀਜ਼ਾਂ ਦੇ ਇੰਨੀ ਗੌਰ ਨਹੀਂ ਕਰਦੇ।
ਗੌਰ ਨਹੀਂ ਕਰਦੇ, ਹਾਂਜੀ।
ਬਿਲਕੁਲ ਜੀ। ਉਹਦਾ ਕਿਸੇ ਘੋੜੇ ਨੂੰ ਆਪਾਂ ਨੇ ਬਿੱਟ ਜਾਂ ਦੂਜੀ ਯੂਜ਼ ਕਰ ਲੈਂਦੇ ਆਪਾਂ, ਜਾਂ ਝਟਕ ਜ਼ਿਆਦਾ ਦੇ ਦਿੰਦੇ ਆਪਾਂ ਬਿੱਟ ਨੂੰ, ਉਹ ਚੀਜ਼ ਨੂੰ ਵੀ ਗਲਤ ਸਮਝਦੇ ਆ ਜੀ।
ਜੀ, ਜੀ, ਮੈਂ ਉੱਦਾਂ ਇੰਗਲੈਂਡੋਂ ਉੱਥੇ ਕਈ ਪਈਆਂ ਆ, ਕੱਢ ਕੇ ਉਹ ਰੱਖੀ, ਮੈਨੂੰ ਆ ਪੱਥਰ ਦਾ ਕੱਢ ਕੇ ਚੱਕਣ ਦਾ ਚੇਤਾ ਨਹੀਂ ਆ, ਇਹਨਾਂ ਮੁੰਡਿਆਂ ਨੂੰ ਇੱਥੇ ਦਿੱਤੀ, ਹਾਰ ਕੇ ਉਹ ਹੀ ਲੈ ਲਈ। ਅੱਛਾ ਜੀ। ਉਹ ਉੱਦਾਂ ਵਿੱਚੋਂ ਟੁੱਟੀ ਵੀ ਆ ਪਿੱਛੋਂ। ਮੈਂ ਕਿਹਾ ਚਲੋ ਏਦਾਂ ਹੀ ਪੰਜਾਬੀ ਵਾਂਗ।
ਨਾ, ਠੀਕ ਹੈ ਜੀ।
ਤੁੱਕਾ ਜਿਹਾ ਲਾ ਤਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਨਹੀਂ, ਚੰਗੀ ਗੱਲ ਹੈ ਜੀ। ਨਹੀਂ, ਕਾਠੀ ਮੈਂ ਫਸਟ ਟਾਈਮ ਦੇਖਿਆ। ਦੇਖੋ, ਪਹਿਲਾਂ ਪਾਕਿਸਤਾਨ ਤੋਂ ਵੀ ਮੰਗਵਾਉਂਦੇ ਹੁੰਦੇ ਸੀ ਚਾਂਦੀ ਦੀਆਂ ਜਾਂ ਉਹਦੀਆਂ, ਪਿੱਤਲ ਲੱਗਿਆ ਹੁੰਦਾ ਸੀ ਕਾਠੀ ਦੇ ਉੱਪਰ।
ਬਿਲਕੁਲ, ਬਿਲਕੁਲ।
ਤੇ ਇਹ ਮੈਂ ਫਸਟ ਟਾਈਮ ਦੇਖੀ ਆ ਤੇ ਰਾਈਡ ਕਰਨ ਦੇ ਵੀ ਕਾਬਲ ਹੈ ਇਹ ਕਾਠੀ ਜੀ, ਬਹੁਤ ਸੋਹਣੀ ਕਾਠੀ ਹੈ
ਹਾਂਜੀ, ਆਪਣੇ ਤੁਸੀਂ ਪਾਕਿਸਤਾਨ ਵਿੱਚ ਜਿੱਥੇ ਕਾਠੀਆਂ ਬਣਦੀਆਂ, ਮੈਂ ਜਾਇਆ।
ਹਾਂਜੀ।
ਭਾਜੀ, ਤੁਸੀਂ ਬਲੀਵ ਨਹੀਂ ਕਰਨਾ।
ਜੀ।
ਉੱਥੇ ਏਦਾਂ ਦੀਆਂ ਕਾਠੀਆਂ ਮੈਂ ਵੀ ਆਰਡਰ ਦਿੱਤਾ।
ਜੀ।
ਬਣਦੀ ਆ।
ਹਾਂਜੀ।
ਜੇ ਤੂੰ ਉੱਥੇ ਕਾਠੀ ਹੈ ਨਾ 10 ਲੱਖ ਦੀ ਬਣਾ ਲਾ, ਤੂੰ ਗੱਲ ਕਾਹਦੀ, ਮੈਂ ਗਿਆ ਵਾ ਖੁੱਸੇ ਬਣਾਉਣ।
ਅੱਛਾ ਜੀ।
ਜੇ ਇਹਦਾ ਚਾਂਦੀ ਦਾ ਖੁੱਸਾ ਬਣਾਉਣਾ, ਹਾਂਜੀ, ਉਹ ਲੱਖ ਤੋਂ ਸਟਾਰਟ ਹੋ ਕੇ 3-4 ਲੱਖ ਤੱਕ ਜਾਂਦਾ।
ਠੀਕ ਹੈ ਜੀ।
ਤੇ ਜੇ ਸੋਨੇ ਦਾ ਬਣਾਉਣਾ, ਹਾਂਜੀ, ਇਹਦਾ ਮਤਲਬ ਸੋਨੇ ਦੀਆਂ ਤਾਰਾਂ।
ਠੀਕ ਹੈ ਜੀ। ਹਾਂਜੀ।
ਇੱਕ ਦੂਜੀਆਂ ਹੁੰਦੀਆਂ ਚਾਂਦੀ ਦੀ ਤਾਰ, ਹਾਂਜੀ, ਇੱਕ ਸੋਨੇ ਦੀ। ਜੇ ਸੋਨੇ ਦੀ ਪਾਉਣੀ, ਉਹ ਕਹਿੰਦਾ ਤੂੰ 10 ਲੱਖ ਦਾ ਬਣਾ, ਦੱਸ ਤੂੰ ਪੈਸੇ ਕਿੰਨੇ ਖਰਚਣੇ।
ਪੈਸੇ ਕਿੰਨੇ
ਦੇਖੋ, ਓਨੇ ਓਨੇ ਉਹਨਾਂ ਜ਼ਿਆਦਾ।
ਲੋਕ ਪਰੇ ਤੋਂ ਪਰੇ ਪਏ ਜੀ, ਖਰੇ ਤੋਂ ਖਰੇ ਪਏ, ਹਰ ਇੱਕ ਦਾ ਆਪੋ ਆਪਣਾ ਸ਼ੌਕ ਹੈ ਜੀ। ਹੁਣ ਕਈ ਗੱਲ ਕਰਦੇ ਹੋਏ ਕਹਿਣਗੇ ਵੀ ਇਹ ਕਿਹੜੀਆਂ ਗੱਲਾਂ ਕਰੀ ਜਾਂਦਾ ਵੀ ਕਾਠੀਆਂ ਤੇ ਇੰਨਾ ਪੈਸਾ। ਹਰ ਇੱਕ ਦਾ ਸ਼ੌਕ ਹੈ ਜੀ ਆਪੋ ਆਪਣਾ। ਕਿਸੇ ਨੂੰ ਚੰਗੇ ਫੋਨ ਦਾ ਸ਼ੌਕ, ਕਿਸੇ ਨੂੰ ਚੰਗੀਆਂ ਗੱਡੀਆਂ ਦਾ ਸ਼ੌਕ ਆ। ਹੁਣ ਸ਼ੇਖਾਂ ਨੂੰ ਦੇਖ ਲਓ ਤੁਸੀਂ, ਕਿਸੇ ਨੂੰ ਬਾਜ ਦਾ ਸ਼ੌਕ, ਕਿਸੇ ਨੂੰ ਸ਼ੇਰ ਰੱਖੇ ਹੋਏ ਨੇ, ਹਰ ਇੱਕ ਦਾ ਆਪੋ ਆਪਣਾ ਸ਼ੌਕ ਹੈ ਜੀ।
ਭਾਜੀ, ਬਾਹਰਲੀਆਂ ਕੰਟਰੀਆਂ ਵਿੱਚ ਜ਼ਿਆਦੇ ਆਪਣੇ ਪਾਕਿਸਤਾਨ 'ਚ ਬੱਬਰ ਸ਼ੇਰ ਰੱਖੇ ਆ। ਹਾਂਜੀ। ਦੁਬਈ ਵਿੱਚ। ਇਹ ਆਪਣੇ ਜਿਹੜੇ ਆਪਣੇ ਬ੍ਰਦਰ ਹੀ ਆ, ਭਰਾ ਹੀ ਆ, ਆਪਣੇ ਵਿੱਚੋਂ ਹੀ ਆ, ਹਾਂਜੀ। ਇਹਨਾਂ ਨੂੰ ਜ਼ਿਆਦਾ ਚਾਅ ਵਾ ਬੱਬਰ ਸ਼ੇਰ ਰੱਖਣਾ।
ਹਾਂ।
ਤੇ ਜਿਹੜਾ ਹੁਣ ਪੰਜਾਬ ਆਪਣੇ ਈਸਟ ਦੇ ਵਿੱਚ ਆ ਪੰਜਾਬ, ਜੀ, ਉਹ ਭੈਣ ਭਰਾ ਤਾਂ ਸਾਡੇ ਹੀ ਆ।
ਸਾਡੇ ਹੀ ਆ ਜੀ।
ਉਹ ਸਾਡੇ ਵਾਲੀਆਂ ਆਦਤਾਂ, ਬੋਲੀ ਸਾਡੀ, ਇਹ ਬਾਣਾ ਖੁਰਾਕ ਸਾਡੀ, ਹਾਂਜੀ।
ਹਾਂਜੀ, ਹਾਂਜੀ। ਬਿਲਕੁਲ ਜੀ।
ਇਹ ਸਾਡੀ ਸਾਂਝੀ ਆ, ਸਾਂਝੀ ਆ।
ਸਭ ਕੁਝ ਸਾਂਝਾ ਜੀ।
ਉਹ ਤਾਂ ਇੱਕ ਦੂਜੇ ਨੂੰ, ਅਸੀਂ ਤਾਂ ਇੱਕ ਦੂਜੇ ਨੂੰ ਤਰਸਦੇ ਪਏ ਆ।
ਹਾਂਜੀ।
ਜਦੋਂ ਜਾਈਦਾ ਸਾਡੇ ਕੋਲ, ਮੈਂ ਤੈਨੂੰ ਦੱਸਦਾ, ਇੰਗਲੈਂਡ ਵਿੱਚ ਵੀ ਆਉਂਦੇ ਮੇਰੇ ਤੋਂ। ਹਾਂਜੀ। ਉਹ ਮੇਰੇ ਤੋਂ ਉਨੀ ਉਹਨਾਂ ਦੀ ਸੇਵਾ ਹੀ ਨਹੀਂ ਹੁੰਦੀ ਭਾਜੀ, ਜਿੰਨੀ ਉਹ ਕਰਦੇ ਆ।
ਕਰਦੇ ਆ ਜੀ।
ਸੱਚੀ ਗੱਲ ਆ।
ਸਹੀ ਗੱਲ ਹੈ।
ਹਾਂਜੀ, ਹਾਂਜੀ।
ਠੀਕ ਹੈ ਜੀ।
ਸਾਡੇ ਨਾਲ ਬਹੁਤ ਜ਼ਿਆਦਾ ਉਹ ਇੰਨੀ ਸੇਵਾ ਕਰਦੇ ਯਾਰ।
ਠੀਕ ਹੈ ਜੀ।
ਗੱਲੇ ਹੀ ਛੱਡ ਦੇ।
ਬਿਲਕੁਲ ਜੀ। ਹਾਂਜੀ, ਹਾਂਜੀ, ਹਾਂਜੀ। ਸਹੀ ਗੱਲ ਹੈ। ਲਓ ਜੀ, ਤੁਹਾਨੂੰ ਘੋੜੇ ਦਿਖਾਏ, ਘੋੜਿਆਂ ਦੇ ਨਾਲ ਨਾਲ ਬਹੁਤ ਖੂਬਸੂਰਤ ਕਾਠੀ ਦਿਖਾਈ, ਸੰਘਾ ਸਟੱਡ ਫਾਰਮ ਦੇ ਜਾਨਵਰ ਦਿਖਾਏ। ਤੁਹਾਨੂੰ ਕਿਵੇਂ ਲੱਗੇ ਤੇ ਬਾਈ ਜੀ ਦੀ ਗੱਲਬਾਤ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਰੇ ਦੋਸਤਾਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ।
ਜੀ ਆਇਆਂ ਨੂੰ ਜੀ, thank you very much.